ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਣ ਦੇ ਲਈ ਸਥਾਨਕ ਪੁਲਿਸ ਨੇ ਡੀਐਸਪੀ ਤਰਸੇਮ ਮਸੀਹ ਤੇ ਥਾਣਾ ਮੁਖੀ ਦੇ ਨਾਲ ਤਰਨਤਾਰਨ ਦੇ ਮੁਹੱਲਾ ਨਾਨਕਸਰ ਦੇ ਵਿੱਚ ਸ਼ੱਕੀ ਵਿਅਕਤੀਆਂ ਦੇ ਘਰ ਦੇ ਵਿੱਚ ਛਾਪਾ ਮਾਰਿਆ। ਪੁਲਿਸ ਟੀਮ ਨੇ ਸ਼ੱਕ ਦੇ ਆਧਾਰ ਤੇ ਕੁਝ ਵਿਅਕਤੀ ਗ੍ਰਿਫਤਾਰ ਕੀਤੇ ਨੇ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਤਰਸੇਮ ਮਸੀਹ, ਜਿਨ੍ਹਾਂ ਦਾ ਕਹਿਣਾ ਹੈ ਕਿ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਅਸ਼ਵਨੀ ਕਪੂਰ ਦੀਆਂ ਹਦਾਇਤਾਂ ਤੇ ਕਾਸੋ ਆਪਰੇਸ਼ਨ ਦੇ ਤਹਿਤ ਨਸ਼ਾ ਤਸਕਰਾਂ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਕੁਝ ਵਿਅਕਤੀਆਂ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦਰਅਸਲ ਆਪਰੇਸ਼ਨ ਕਾਸੋ ਦੇ ਦਰਮਿਆਨ ਵੱਖੋ ਵੱਖਰੀਆਂ ਥਾਵਾਂ ਤੇ ਪੁਲਿਸ ਦੇ ਵੱਲੋਂ ਛਾਪੇ ਮਾਰੇ ਜਾ ਰਹੇ ਨੇ ਤੇ ਇਸੇ ਦੇ ਤਹਿਤ ਹੀ ਤਰਨਤਾਰਨ ਦੇ ਮੁਹੱਲਾ ਨਾਨਕਸਰ ਦੇ ਵਿੱਚ ਸ਼ੱਕੀ ਵਿਅਕਤੀਆਂ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ ਤੇ ਕੁਝ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਗਿਆ।
ਜੀ ਸਰ, ਨਾਨਕਸਰ ਮੁਹੱਲੇ ਪਹੁੰਚੇ ਸਰ, ਅੱਜ ਪਿਛਲੇ ਕਰਦੇ ਪਏ, ਕਿੰਨੀ ਸਰ ਪ੍ਰਾਪਤੀ ਹੈ ਜੀ, ਕੀ ਹੈਗਾ ਸਰ?
ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਐਸਐਸਪੀ ਦਿਸ਼ਾ ਨਿਰਦੇਸ਼ ਹੇਠ ਅੱਜ 11 ਤੋਂ 3 ਜਿਹੜੇ ਆ ਕੈਸੋ ਰੇਡ ਕਰਾਏ ਗਏ ਆ। ਉਹ ਅਸੀਂ ਉਹਨਾਂ ਦੇ ਰੇਡ ਕਰੇ ਗਏ, ਜਿਹੜੇ ਇੱਕ ਕੋ ਪੁਰਾਣੇ ਜਿਹਨੇ ਕੋਈ ਪਰਚੇ ਦਰਜ, ਇੱਕ ਉਹਨਾਂ ਦੇ ਰੇਡ ਕੀਤੇ ਜਾ ਰਹੇ, ਇੱਕ ਕੋਈ ਨਵੇਂ ਜਿਹੜੇ ਕੋਈ ਵੇਚਣ ਵਾਲੇ ਆ ਉਹਨਾਂ ਦੇ ਕਰਨ ਦੇ ਆ, ਇੱਕ ਕੋਈ ਜਿਹੜੇ ਲੁੱਟਾਂ ਖੋਹ ਕਰਨ ਵਾਲੇ ਉਹਨਾਂ ਦੇ ਵੀ ਰੇਡ ਕਰਨ ਦੇ ਆ। ਅਸੀਂ ਸਾਰੇ ਤਕਰੀਬਨ ਲਿਆਂਦੇ ਆ ਇੱਕ ਦੋ ਜਿਹੜੇ ਆ ਪੁਰਾਣੇ ਕੋਈ ਜਿਨ੍ਹਾਂ ਤੇ ਪਰਚੇ ਦਰਜ ਨੇ, ਉਹਨਾਂ ਨੂੰ ਬਾਹਰ ਕੇ ਫਿਰ ਉਹਨਾਂ ਦਾ ਤਫਸੀਰ ਕਰਦੇ ਆ ਕਿ ਅੱਜ ਕੱਲ੍ਹ ਕੀ ਕਰ ਰਹੇ ਆ।
ਕੋਈ ਸਰ ਤਲਾਸ਼ੀ ਦੌਰਾਨ ਸਰ ਕੋਈ ਨਸ਼ਾ ਵੀ ਸਰ ਬਰਾਮਦ ਹੋਇਆ ਕਿਸੇ ਘਰਾਂ ਚੋਂ ਜੀ?
ਤੇ ਨਹੀਂ, ਅਜੇ ਕੋਈ ਨਹੀਂ, ਅਜੇ ਨਸ਼ਾ ਤੇ ਬਰਾਮਦ ਨਹੀਂ ਹੋਇਆ। ਮੁੰਡੇ ਮਿਲੇ ਆ ਜਿਹੜੇ ਇੱਕ ਦੋ ਮਿਲੇ ਆ ਤੇ ਉਹਨਾਂ ਤੋਂ ਪੁੱਛਗਿੱਛ ਕਰਕੇ ਫਿਰ ਵੇਖਦੇ ਹਾਂ।
ਕਹਿ ਸਕਦੇ ਹਾਂ ਪੁਲਿਸ ਦੀ ਵੱਡੀ ਪ੍ਰਾਪਤੀ ਹੈ ਜਿਹੜੀ ਇਹ, ਇਸ ਤੋਂ ਬਾਅਦ ਕੋਈ ਰਿਜ਼ਲਟ ਨਹੀਂ ਸਕਦਾ?
ਰਿਜ਼ਲਟ ਦੇਖੋ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਕੋਈ ਨਾ ਕੋਈ ਜ਼ਰੂਰ ਰਿਜ਼ਲਟ ਦੇਵਾਂਗੇ ਤੁਹਾਨੂੰ।